ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu Badarpuria dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਪਹੁੰਚ ਚੁੱਕੇ ਅੱਜ ਦੀ ਵਿਜ਼ਿਟ ਆਪਣੀ, ਐਡਰੈਸ ਕਰੋ ਨੋਟ, ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਨਾਮ ਆਪਣਾ ਸੰਧੂ ਸਾਹਿਬ ਦਲੇਰ ਸਿੰਘ, ਠੀਕ ਹੈ ਜੀ। ਤੇ ਫੋਨ ਨੰਬਰ ਆਪਣਾ ਹੈਗਾ 9915095018। ਤੇ ਆਪਣੇ ਫਾਰਮ ਤੋਂ ਅੱਜ ਰਾਤੀ ਸ਼ਾਰਟ ਪਾਇਆ ਸੀ, ਗਾਈ ਜਿਹੜੀ ਲੈ ਗਏ ਆ, ਸੇਲ ਪਰਚੇਜ਼ ਦਾ ਨਾਲ ਕੰਮ ਕਰਨਾ ਹੈ ਤੇ ਉਹ ਕਹਿੰਦੇ ਨਹੀਂ, ਵੀਡੀਓ ਅਪਲੋਡ ਨਹੀਂ ਪਾਉਣੀ। ਫੇਰ ਅਸੀਂ ਵੀਡੀਓ ਆਪਣੇ ਕੱਲੀ ਬੂਰੀ ਮੱਝ ਦੀ ਜਾਂ ਨੀਲੀ ਰਾਵੀ ਦੇ ਵਿੱਚ ਅਸਲ ਭੂਰਿਆਂ ਵਾਲੀ ਉਹਦੀ ਵੀਡੀਓ ਬਣਾਉਣ ਲੱਗੇ ਆ ਤੇ ਤੁਹਾਡੇ ਤਾਈਂ ਪੇਸ਼ ਕਰਨ ਲੱਗੇ ਆ। ਰਿਕੁਐਸਟ ਕਰਦੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਸ ਕਰਦੇ ਜੋ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੇ। ਬਿੱਲੀ ਮਣਕੀ ਅੱਖ, ਡੇਂਗਾ ਚੀਰ, ਚਾਰੇ ਪੈਰ ਧੁੱਪੇ, ਚੰਗੀ ਸ਼ਾਨਦਾਰ ਕੁਆਲਿਟੀ, ਚੰਗੇ ਵਜਨ ਵੱਟੇ ਵਾਲੀ ਆ, ਠੀਕ ਹੈ ਜੀ। ਦੇਖ ਸਕਦੇ ਚਾਰੇ ਖੁਰ ਵੀ ਧੁੱਪੇ ਆ ਤੇ ਸਿੰਗ ਤੇ ਬਿਲਕੁਲ ਸੋਹਣਾ ਲੱਗਾ, ਰਿੰਗੀ ਸਿੰਗੀ ਲੱਗੀ ਆ, ਤਿਲਾਂ ਵਾਲੀ ਬੂਰੀ ਆ, ਕੱਦ ਕਾਠੀ ਬਹੁਤ ਜ਼ਿਆਦੀ ਵੱਡੀ ਆ, ਚੰਗੀ ਰਾਜੀ ਤੇ ਲਹੂ ਪਿੱਤ ਦੇ ਵਿੱਚ ਆ, ਠੀਕ ਹੈ ਜੀ। ਦੇਖ ਸਕਦੇ ਜੀ, ਢੂਹ ਤੇ ਵੀ ਨਿਸ਼ਾਨ ਹੈਗਾ ਤੇ ਥਣ ਥੁਣ ਸਾਰੇ ਬਹੁਤ ਸੋਹਣੇ ਲੱਗੇ ਆ। ਲਓ ਜੀ, ਥਣ ਥੁਣ ਬਹੁਤ ਕਮਾਲ ਦੇ ਲੱਗੇ ਆ। ਤੇ ਆਓ ਕਰਕੇ ਵੀਰ ਨਾਲ ਗੱਲਬਾਤ, ਇਹਦੀ ਡਿਟੇਲ ਦਈਏ ਤੇ ਕੀ ਦੁੱਧ ਵਾ ਤੇ ਕਿੰਨਵਾਂ ਸੂਆ। ਆਓ ਜੀ ਸੰਧੂ ਸਾਹਿਬ ਜੀ।
ਹਾਂਜੀ ਵੀਰ ਜੀ।
ਸੰਧੂ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ।
ਚਲੋ ਸ਼ੁਕਰ ਹੈ ਜੀ। ਤੇ ਆਪਣਾ ਪਿੰਡ ਦਾ ਐਡਰੈਸ ਕੀ ਨਾਮ ਹੈ?
ਆਪਣਾ ਜੀ ਪਿੰਡ ਬਹਿੜਵਾਲ।
ਹਾਂਜੀ।
ਜ਼ਿਲ੍ਹਾ ਤਰਨਤਾਰਨ ਸਾਹਿਬ ਤਹਿਸੀਲ ਪੱਟੀ।
ਜੀ। ਠੀਕ ਹੈ ਜੀ। ਤੇ ਨਾਮ ਸੰਧੂ ਸਾਹਿਬ ਆਪਣਾ। ਫੋਨ ਨੰਬਰ ਆਪਣਾ 9915095018। ਤੇ ਕਿੰਨਵਾਂ ਸੂਆ ਵੀਰ ਜੀ ਆਪਾਂ ਲਾਈਨ ਦੀ ਹੈ?
ਇਹ ਦੂਜਾ।
ਦੂਜਾ ਸੂਆ। ਹਾਂਜੀ। ਕਿ ਕਿਹੜੀ ਲਾਈਨ ਚੋਂ ਆ?
ਇਹ ਅਸਲ ਭੂਰੇ।
ਆਸਲ ਭੂਰੇ ਤੇ ਲਿਆਂਦੀ।
ਪਿਓਰ।
ਪਿਓਰ ਨੀਲੀ ਰਾਵੀ ਬੂਰੀ।
ਨੀਲੀ ਰਾਵੀ।
ਤੇ ਆਸਲ ਭੂਰਿਆਂ ਦੀ ਲਾਈਨ ਚੋਂ।
ਭੂਰਿਆਂ ਦੀ ਲਾਈਨ।
ਜਿਹੜਾ ਪੁਰਾਤਨ ਪਿਛਲਾ ਰਵਾ ਆਪਣਾ ਤੁਰਿਆ ਆਉਂਦਾ, ਠੀਕ ਹੈ ਜੀ। ਤਿਲਾਂ ਵਾਲੀ ਬੂਰੀ ਆ ਗਈ।
ਹਾਂ।
ਸੂਆ ਦੂਜਾ। ਖੋਲ ਕੇ ਤੋਰ ਕੇ ਦਿਖਾਈਏ, ਹੈਂ। ਲਓ ਵੀਰੋ, ਬੱਚਾ ਵੀ ਕਰ ਸਕਦੇ ਚੈੱਕ, ਬੱਚਾ ਕਾਲਾ ਜੀ। ਸੂਈ ਨੂੰ ਕੋਈ 6-7 ਦਿਨ ਹੋ ਚੱਲੇ ਜੀ, ਠੀਕ ਹੈ ਜੀ। ਲਗਭਗ ਉਹਨਾਂ ਨੇ ਸਾਨੂੰ 4-5 ਦਿਨ ਕਿਹਾ ਸੀ, ਅਸੀਂ ਤੁਹਾਨੂੰ 6 ਦਿਨ ਕਹਿੰਦੇ ਆ, ਹੋ ਗਏ ਹੋਣਗੇ ਸੂਈ ਨੂੰ। ਤੇ ਬਹੁਤ ਸੋਹਣੀ ਪਿਆਰੀ ਆ, ਪ੍ਰਿੰਟ ਪ੍ਰੁੰਟ ਲੱਗਾ, ਖੁਰ ਖਾਰ ਚਾਰੇ ਧੋਤੇ ਆ ਤੇ ਅਡਰ ਕੁਆਲਿਟੀ ਚੰਗੀ ਆ। ਢੂਹ ਦੇ ਪਿੱਛੇ ਨਿਸ਼ਾਨ ਹੈਗਾ ਜੀ, ਨੀਲੀ ਰਾਵੀ ਤੇ ਚੰਗੀ ਪਿੱਠ ਪੁਰੇ ਦੀ ਆ, ਠੀਕ ਹੈ ਜੀ। ਲਓ ਜੀ, ਲੰਮੀ ਮਾੜੀ ਤੋਰ ਦਿਓ। ਲਓ ਜੀ, ਲਾਇਓ।
ਲਓ ਜੀ, ਕਰ ਸਕਦੇ ਚੈੱਕ, ਬਹੁਤ ਸੋਹਣੀ ਅਡਰ ਕੁਆਲਿਟੀ। ਹਾਂਜੀ,
ਲੈ ਰੇਟ ਰੂਟ ਕਰੀਏ ਜੀ।
ਇੱਧਰ ਬੰਦ ਹੋ ਜੀ ਆ ਕਿੱਲੇ ਦਾ। ਤੇ ਸੰਧੂ ਸਾਹਿਬ ਜੀ ਦਾ ਕੀ ਆਪਾਂ ਲੈ ਦੇ ਕਰ ਦੇਣਾ?
ਇਹਦਾ ਮੁੱਲ ਰੱਖਿਆ ਆਪਾਂ 1.5।
1.5।
ਹਾਂਜੀ।
ਕਿੰਨੇ ਦੀ ਛੱਡ ਦਾਂਗੇ?
ਦੇਖ ਲਓ, ਇੱਕ ਦੀ ਛੱਡ ਦਾਂਗੇ ਪੂਰੀ ਜਿੰਨੇ ਦੀ ਪੂਰੇ ਦੀ ਛੱਡ ਦਾਂਗੇ, ਛੱਡ ਦਾਂਗੇ ਪੂਰੀ।
ਕਿੰਨੇ? ਇੱਕ ਦੀ ਪੂਰੇ ਦੀ? ਫੁੱਟ ਦੀ ਜਾਣ ਦੋ। ਦੁੱਧ ਕਿੰਨਾ ਹੋਊਗਾ ਹੁਣ ਬੌਲਾ?
ਦੁੱਧ 9 ਲੀਟਰ ਬੋਲਾ ਤਿਆਰ।
9 ਕਿਲੋ ਬੌਲਾ ਤਿਆਰ ਹੋਊਗਾ। ਲਓ ਜੀ ਮਿੱਤਰੋ, ਠੀਕ ਹੈ ਜੀ, ਬਹੁਤ ਸੋਹਣੀ ਅਡਰ ਕੁਆਲਿਟੀ, 9 ਕਿਲੋ ਬੌਲਾ ਤਿਆਰ ਜੇ।
ਹੋਰ ਵੀ ਕੋਈ ਆ ਕੋਈ
ਤੇ ਟਾਈਮ ਸਿਰ ਫੱਟੇ ਚੱਕਦੇ ਜੇ ਤੇ ਮੇਲਾ ਲੁੱਟ ਲਿਆ ਜੇ, ਇਹੋ ਜਿਹਾ ਬਾਰ-ਬਾਰ ਨਹੀਂ ਮੌਕਾ ਮਿਲਣਾ।
ਹੋਰ ਕੋਈ।
ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।